ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੇ ਯੋਧੇ ਦੀ, ਜਿਸ ਨੇ 90 ਸਾਲਾਂ ਦੀ ਉਮਰ ਦੇ ਵਿੱਚ ਅੰਗਰੇਜ਼ਾਂ ਨੂੰ ਭਾਜੜਾਂ ਪਾਈਆਂ, ਅੰਗਰੇਜ਼ਾਂ ਦੇ ਮੂੰਹ ਮੋੜੇ, ਅੰਗਰੇਜ਼ਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਅਕਾਲੀ ਬਾਬਾ ਹਨੂੰਮਾਨ ਸਿੰਘ ਜੀ ਦੀ। ਆਓ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਚਰਿੱਤਰ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਜਾਣਦੇ ਹਾਂ। ਇਸ ਵੀਡੀਓ ਵਿੱਚ ਦੇਖੋ ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਇੱਕ ਰੈਜੀਮੈਂਟ ਹੋਇਆ ਕਰਦੀ ਸੀ, ਅਕਾਲ ਰੈਜੀਮੈਂਟ। ਪਰ ਇਹ ਰੈਜੀਮੈਂਟ ਸਰਕਾਰ ਖਾਲਸਾ ਦੇ ਮਹਾਰਾਜਾ ਰਣਜੀਤ ਸਿੰਘ ਦੇ ਹੁਕਮ ਦੀ ਪਾਬੰਦ ਨਹੀਂ ਸੀ। ਇਸ ਰੈਜੀਮੈਂਟ ਦੇ ਯੋਧੇ ਆਪਣੀ ਮੌਜ ਵਿੱਚ ਆਜ਼ਾਦ ਘੁੰਮਦੇ ਸਨ। ਇੱਥੋਂ ਤੱਕ ਕਿ ਏਸ਼ੀਆ ਦੀ ਸਭ ਤੋਂ ਸ਼ਕਤੀਸ਼ਾਲੀ ਹਕੂਮਤ ਦਾ ਮਾਲਕ ਮਹਾਰਾਜਾ ਰਣਜੀਤ ਸਿੰਘ ਆਪ ਇਸ ਰੈਜੀਮੈਂਟ ਦੇ ਮੁਖੀ ਨੂੰ ਝੁੱਕ ਕੇ ਸਲਾਮ ਕਰਦਾ ਸੀ, ਉਹਦੇ ਹੁਕਮ ਦਾ ਪਾਬੰਦ ਹੁੰਦਾ ਸੀ। ਇਸ ਰੈਜੀਮੈਂਟ ਨੂੰ ਆਪਾਂ ਸ਼੍ਰੋਮਣੀ ਅਕਾਲੀ ਬੁੱਢਾ ਦਲ ਦੇ ਨਾਮ ਨਾਲ ਜਾਣਦੇ ਹਾਂ। ਤੇ ਮਹਾਰਾਜਾ ਰਣਜੀਤ ਸਿੰਘ ਬੁੱਢਾ ਦਲ ਦੇ ਮੁਖੀ ਦਾ ਇੰਨਾ ਸਤਿਕਾਰ ਇਸ ਕਰਕੇ ਕਰਦੇ ਸਨ ਕਿਉਂਕਿ ਇਸ ਰੈਜੀਮੈਂਟ ਦਾ ਮੁਖੀ ਸਾਡੀ ਕੌਮ ਦਾ ਧਾਰਮਿਕ ਆਗੂ, ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਮੁੱਖ ਜਥੇਦਾਰ ਵੀ ਹੁੰਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਇਸ ਜ਼ਿੰਮੇਵਾਰੀ ਦਾ ਭਾਰ ਛੇਵੇਂ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਹੁਣਾਂ ਨੇ ਸੰਭਾਲਿਆ ਹੋਇਆ ਸੀ। ਸ਼ਾਨ ਨਾਲ ਝੂਲਦੇ ਨੀਲੇ ਨਿਸ਼ਾਨ ਸਾਹਿਬ ਤੇ ਨੀਲੇ ਬਾਣੇ ਵਿੱਚ ਤਿਆਰ ਬਰ ਤਿਆਰ ਰਹਿਣ ਵਾਲੀਆਂ ਗੁਰੂ ਸਾਹਿਬ ਦੀਆਂ ਇਹਨਾਂ ਲਾਡਲੀਆਂ ਫੌਜਾਂ ਨੇ ਮੁਲਤਾਨ ਦੀ ਜੰਗ, ਪਿਸ਼ਾਵਰ ਦੀ ਜੰਗ, ਕਸ਼ਮੀਰ ਦੀ ਜੰਗ, ਨੌਸ਼ਹਿਰੇ ਦੀ ਜੰਗ, ਯਾਨੀ ਕਿ ਖਾਲਸਾ ਰਾਜ ਦੀ ਹਰ ਵੱਡੀ ਜੰਗ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਤੇ ਨੌਸ਼ਹਿਰੇ ਦੀ ਜੰਗ ਵਿੱਚ ਆਪਣੇ ਗੁਰੂ ਸਾਹਿਬਾਨ ਦੇ ਮੂਹਰੇ ਅਰਦਾਸਾਂ ਸੋਧਣ ਤੋਂ ਬਾਅਦ ਜਦੋਂ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਬਾਬਾ ਅਕਾਲੀ ਫੂਲਾ ਸਿੰਘ ਜੀ ਸ਼ਹੀਦੀ ਪਾ ਗਏ, ਤਾਂ ਇਹ ਸਵਾਲ ਉੱਠਣਾ ਲਾਜ਼ਮੀ ਸੀ ਕਿ ਹੁਣ ਇਹ ਜ਼ਿੰਮੇਵਾਰੀ ਕਿਹੜੇ ਸੂਰਮੇ ਨੂੰ ਸੌਂਪੀ ਜਾਵੇ, ਜਿਹੜਾ ਬਾਬਾ ਅਕਾਲੀ ਫੂਲਾ ਸਿੰਘ ਜੀ ਦੀਆਂ ਪੈੜਾਂ ਤੇ ਤੁਰ ਕੇ ਕੌਮ ਦੀ ਅਗਵਾਈ ਕਰੇ। ਅੰਤ ਰਵਾਇਤੀ ਤਰੀਕਿਆਂ ਨਾਲ ਫੈਸਲਾ ਲਿਆ ਗਿਆ ਕਿ ਇਹ ਜ਼ਿੰਮੇਵਾਰੀ ਬੁੱਢਾ ਦਲ ਦੇ ਚੋਟੀ ਦੇ ਯੋਧੇ, ਕਹਿਣੀ ਤੇ ਕਰਨੀ ਦੇ ਪੂਰੇ ਬਾਬਾ ਹਨੂੰਮਾਨ ਸਿੰਘ ਜੀ ਨੂੰ ਸੌਂਪੀ ਜਾਵੇ। ਬਾਬਾ ਹਨੂੰਮਾਨ ਸਿੰਘ ਜੀ, ਜਿਨ੍ਹਾਂ ਦਾ ਜਨਮ ਜੀਰੇ ਦੇ ਲਾਗੇ ਪਿੰਡ ਨਰਾਇਣ ਸਿੰਘ ਵਾਲਾ, ਅੱਜ ਦੇ ਫਿਰੋਜ਼ਪੁਰ ਜ਼ਿਲ੍ਹੇ ਵਿਖੇ ਸੰਨ 1755 ਨੂੰ ਪਿਤਾ ਭਾਈ ਗਰਜਾ ਸਿੰਘ ਜੀ ਦੇ ਘਰ ਮਾਤਾ ਬੀਬੀ ਹਰਨਾਮ ਕੌਰ ਜੀ ਦੀ ਉਦਰ ਤੋਂ ਹੋਇਆ ਸੀ। ਚੜ੍ਹਦੀ ਜਵਾਨੀ ਤੋਂ ਹੀ ਇਹਨਾਂ ਆਪਣੇ ਆਪਣੇ ਸਮੇਂ ਦੇ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਤੇ ਬਾਬਾ ਅਕਾਲੀ ਨੈਣਾ ਸਿੰਘ ਜੀ ਦੀ ਅਗਵਾਈ ਵਿੱਚ ਕਈ ਵੱਡੀਆਂ ਜੰਗਾਂ ਵਿੱਚ ਬੜੇ ਬਹਾਦਰੀ ਭਰੇ ਕਾਰਨਾਮੇ ਕਰ ਵਿਖਾਏ ਸਨ। ਪਰ ਬਾਬਾ ਅਕਾਲੀ ਫੂਲਾ ਸਿੰਘ ਜੀ ਤੇ ਬਾਬਾ ਅਕਾਲੀ ਹਨੂੰਮਾਨ ਸਿੰਘ ਜੀ ਨੇ ਜਿਨ੍ਹਾਂ ਸਮਿਆਂ ਵਿੱਚ ਕੌਮ ਦੀ ਬਾਗਡੋਰ ਫੜੀ, ਦੋਨਾਂ ਸਮਿਆਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਇੱਕ ਪਾਸੇ ਉਹ ਸਮਾਂ ਸੀ ਜਦੋਂ ਖਾਲਸਾ ਰਾਜ ਪੂਰੀਆਂ ਚੜ੍ਹਦੀਆਂ ਕਲਾਂ ਵਿੱਚ ਸੀ ਜਦੋਂ ਇੱਕ ਛੋਟੀ ਜਿਹੀ ਮਿਸਲ ਤੋਂ ਉੱਤੇ ਉੱਠ ਕੇ ਮਹਾਰਾਜਾ ਰਣਜੀਤ ਸਿੰਘ ਨੇ ਏਸ਼ੀਆ ਦੀ ਸਭ ਤੋਂ ਵੱਡੀ ਸਲਤਨਤ ਖਾਲਸਾ ਰਾਜ ਸਥਾਪਿਤ ਕੀਤਾ, ਜਿਹਦੀਆਂ ਹੱਦਾਂ ਅਫਗਾਨਿਸਤਾਨ ਤੋਂ ਸ਼ੁਰੂ ਹੋ ਕੇ ਕਸ਼ਮੀਰ ਤੇ ਲੇਹ ਲਦਾਖ ਨੂੰ ਪਾਰ ਕਰਕੇ ਚੀਨ ਨੂੰ ਜਾ ਕੇ ਲੱਗਦੀਆਂ ਸਨ, ਜਿਹਦੀਆਂ ਹੱਦਾਂ ਦੀ ਰਾਖੀ ਸਰਦਾਰ ਹਰੀ ਸਿੰਘ ਜੀ ਨਲੂਆ, ਸਰਦਾਰ ਨਿਧਾਨ ਸਿੰਘ ਜੀ ਪੰਜ ਹੱਥਾ, ਜਨਰਲ ਜੋਰਾਵਰ ਸਿੰਘ ਜੀ ਤੇ ਸਰਦਾਰ ਮਹਾਂ ਸਿੰਘ ਵਰਗੇ ਸੂਰਮੇ ਕਰਦੇ ਸਨ। ਅੰਗਰੇਜ਼ ਹਕੂਮਤ, ਜਿਨ੍ਹਾਂ ਦਾ ਰਾਜ ਧਰਤੀ ਤੇ ਇੰਨਾ ਵੱਡਾ ਸੀ ਕਿ ਕਿਹਾ ਜਾਂਦਾ ਸੀ ਕਿ ਉਹਨਾਂ ਦੇ ਰਾਜ ਵਿੱਚ ਕਦੇ ਸੂਰਜ ਨਹੀਂ ਸੀ ਡੁੱਬਦਾ, ਉਹ ਵੀ ਪੂਰੇ ਭਾਰਤ ਨੂੰ ਜਿੱਤਣ ਤੋਂ ਬਾਅਦ ਸਤਲੁਜ ਦੇ ਕੰਢੇ ਤੇ ਆ ਕੇ ਬੇਵੱਸ ਹੋ ਗਏ ਸਨ। ਖਾਲਸਾ ਰਾਜ ਵੱਲ ਅੱਖ ਚੁੱਕਣ ਦੀ ਉਹਨਾਂ ਦੀ ਹਿੰਮਤ ਨਹੀਂ ਸੀ ਹੋ ਰਹੀ। ਇਹ ਸਾਰਾ ਸੁਨਹਿਰਾ ਦੌਰ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਆਪਣੀ ਅੱਖੀਂ ਵੇਖਿਆ ਸੀ। ਪਰ ਦੂਜੇ ਪਾਸੇ ਬਾਬਾ ਹਨੂੰਮਾਨ ਸਿੰਘ ਜੀ ਦੇ ਸਮੇਂ ਵਿੱਚ ਕੌਮ ਬਹੁਤ ਹੀ ਨਾਜ਼ੁਕ ਦੌਰ ਵਿੱਚੋਂ ਗੁਜ਼ਰ ਰਹੀ ਸੀ। ਜੰਨਤ ਵਰਗੇ ਖਾਲਸਾ ਰਾਜ ਨੂੰ ਖੜ੍ਹਾ ਕਰਨ ਵਾਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਡੋਗਰਿਆਂ ਤੇ ਗੋਰਿਆਂ ਨੇ ਰਲ ਕੇ ਧੋਖੇ ਨਾਲ ਕਤਲ ਕਰਵਾ ਦਿੱਤਾ ਸੀ। ਸਰਦਾਰ ਹਰੀ ਸਿੰਘ ਜੀ ਨਲੂਆ ਤੇ ਜਨਰਲ ਜੋਰਾਵਰ ਸਿੰਘ ਵਰਗੇ ਖਾਲਸਾ ਰਾਜ ਦੇ ਵੱਡੇ ਵੱਡੇ ਥੰਮ੍ਹ, ਇਹਨਾਂ ਨੂੰ ਵੀ ਡੋਗਰਿਆਂ ਨੇ ਚਲਾਕੀ ਨਾਲ ਸ਼ਹੀਦ ਕਰਵਾ ਦਿੱਤਾ ਸੀ। ਕੱਲਾ ਮਹਾਰਾਜਾ ਰਣਜੀਤ ਸਿੰਘ ਹੀ ਨਹੀਂ, ਉਹਨਾਂ ਦੀ ਲਗਭਗ ਸਾਰੀ ਪੀੜ੍ਹੀ ਨੂੰ ਹੀ ਇੱਕ ਇੱਕ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਭ ਤੋਂ ਪਹਿਲਾਂ ਮਹਾਰਾਜਾ ਖੜਕ ਸਿੰਘ ਜੀ, ਉਹਨਾਂ ਤੋਂ ਬਾਅਦ ਕੰਵਰ ਨੌਨਿਹਾਲ ਸਿੰਘ, ਫਿਰ ਰਾਣੀ ਚੰਦ ਕੌਰ ਤੇ ਫਿਰ ਮਹਾਰਾਜਾ ਸ਼ੇਰ ਸਿੰਘ। ਇੱਕ ਇੱਕ ਕਰਕੇ ਇਹਨਾਂ ਸਭ ਨੂੰ ਧੋਖੇ ਨਾਲ ਕਤਲ ਕਰਵਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਕਤਲ ਦੀ ਸਾਜ਼ਿਸ਼ ਕਿਵੇਂ ਘੜੀ ਗਈ ਤੇ ਉਹਨਾਂ ਦੇ ਵਾਰਸਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ, ਇਹਨਾਂ ਸਭ ਤੇ ਵਿਸਤਾਰ ਨਾਲ ਅਸੀਂ ਦੋ ਵੀਡੀਓਜ਼ ਬਣਾਏ ਹਨ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਤੇ ਵੀਡੀਓ ਦੇ ਅੰਤ ਵਿੱਚ ਸਕਰੀਨ ਤੇ ਹੀ ਮਿਲ ਜਾਣਗੇ। ਦਰਬਾਰ ਵਿੱਚ ਹੁਣ ਕੋਈ ਵਿਰਲਾ ਹੀ ਬਚਿਆ ਸੀ ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੋਵੇ, ਨਹੀਂ ਤਾਂ ਗੋਰਿਆਂ ਨੇ ਹਰ ਕਿਸੇ ਨੂੰ ਸੋਨੇ ਦੇ ਸਿੱਕਿਆਂ ਵਿੱਚ ਤੋਲ ਕੇ ਖਰੀਦ ਲਿਆ ਸੀ। ਮਹਾਰਾਜੇ ਦੇ ਤਖਤ ਤੇ ਹੁਣ ਮਹਾਰਾਜਾ ਰਣਜੀਤ ਸਿੰਘ ਦੇ 8 ਸਾਲ ਦੇ ਪੁੱਤਰ ਦਲੀਪ ਸਿੰਘ ਨੂੰ ਬਿਠਾਇਆ ਗਿਆ ਸੀ ਤੇ ਤਖਤ ਦੀ ਵਾਗਡੋਰ ਦਲੀਪ ਸਿੰਘ ਦੇ ਬਿਹਾਫ ਤੇ ਉਸ ਦੀ ਮਾਂ ਮਹਾਰਾਣੀ ਜਿੰਦ ਕੌਰ ਦੇ ਹੱਥ ਵਿੱਚ ਸੀ। ਕੌਮ ਦੇ ਇਹੋ ਜਿਹੇ ਨਾਜ਼ੁਕ ਦੌਰ ਵਿੱਚ ਜਦੋਂ ਸਿੱਖ ਰਾਜ ਦਿਨਾਂ ਦੇ ਹਿਸਾਬ ਨਾਲ ਖੁਰਦਾ ਜਾ ਰਿਹਾ ਸੀ, ਬਾਬਾ ਹਨੂੰਮਾਨ ਸਿੰਘ ਜੀ ਸਾਡੀ ਕੌਮ ਦੇ ਧਾਰਮਿਕ ਆਗੂ, ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਦੀ ਜ਼ਿੰਮੇਵਾਰੀ ਸਾਂਭੇ ਹੋਏ ਸਨ। ਸੋਨੇ ਦੀ ਚਿੜੀ ਵਰਗੇ ਪੰਜਾਬ ਨੂੰ ਹਥਿਆਉਣ ਲਈ ਹੀ ਤਾਂ ਇੰਨੀ ਵੱਡੀ ਚਾਲ ਖੇਡ ਕੇ ਗੋਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਤਲ ਕਰਵਾਇਆ ਸੀ ਤੇ ਹੁਣ ਉਹ ਛੇਤੀ ਤੋਂ ਛੇਤੀ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਸਨ। ਪਰ ਜੰਗ ਛੇੜਨ ਲਈ ਕਿਸੇ ਬਹਾਨੇ ਦੀ ਲੋੜ ਸੀ ਤੇ ਬਹਾਨਾ ਬਣਾਇਆ ਗਿਆ ਲਗਭਗ 36 ਸਾਲ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨਾਲ ਹੋਈ ਇੱਕ ਸੰਧੀ ਨੂੰ। ਇਹ ਸੰਧੀ ਅੰਮ੍ਰਿਤਸਰ ਦੀ ਸੰਧੀ ਜਾਂ ਫਿਰ ਟ੍ਰੀਟੀ ਆਫ ਅੰਮ੍ਰਿਤਸਰ ਦੇ ਨਾਮ ਨਾਲ ਇਤਿਹਾਸ ਵਿੱਚ ਦਰਜ ਹੈ। ਇਸ ਸੰਧੀ ਦੀ ਲੋੜ ਉਸ ਸਮੇਂ ਮਹਿਸੂਸ ਹੋਈ ਜਦੋਂ ਵਪਾਰ ਦੀ ਆੜ ਵਿੱਚ ਕਲਕੱਤੇ ਤੋਂ ਸ਼ੁਰੂ ਹੋਈ ਗੋਰਿਆਂ ਦੀ ਪਲਟਨ ਪੂਰੇ ਭਾਰਤ ਨੂੰ ਜਿੱਤਦੇ ਹੋਏ ਸਤਲੁਜ ਦੇ ਕੰਢੇ ਤੇ ਆ ਪਹੁੰਚੀ ਸੀ ਤੇ ਸਤਲੁਜ ਦੇ ਦੂਸਰੇ ਕੰਢੇ ਤੇ ਸੀ ਏਸ਼ੀਆ ਦੀ ਸਭ ਤੋਂ ਤਾਕਤਵਰ ਸਲਤਨਤ।
ਜਿਹਦੀ ਫੌਜ ਤਾਂ ਸ਼ਾਇਦ ਦੁਨੀਆ ਵਿੱਚ ਹੀ ਸਭ ਤੋਂ ਤਾਕਤਵਰ ਹੋਊਗੀ। ਜੇ ਕਿਸੇ ਜੰਗ ਵਿੱਚ ਇਹ ਦੋਵੇਂ ਹਕੂਮਤਾਂ ਸਿੱਧੀਆਂ ਭਿੜ ਜਾਂਦੀਆਂ ਤਾਂ ਬਹੁਤ ਖੂਨ ਖਰਾਬਾ ਹੋਣਾ ਸੀ, ਦੋਵੇਂ ਪੱਖਾਂ ਦਾ ਬੜਾ ਨੁਕਸਾਨ ਹੋਣਾ ਸੀ। ਇਸੇ ਲਈ ਹੀ ਅੰਮ੍ਰਿਤਸਰ ਵਿਖੇ ਇਹ ਸੰਧੀ ਕੀਤੀ ਗਈ ਸੀ। ਇਸ ਸੰਧੀ ਦੇ ਮੁਤਾਬਕ ਦੋਵੇਂ ਧਿਰਾਂ ਹੀ ਸਤਲੁਜ ਪਾਰ ਨਾ ਕਰਦੇ ਹੋਏ ਆਪਣੇ ਆਪਣੇ ਇਲਾਕੇ ਵਿੱਚ ਰਹਿਣਗੀਆਂ ਤੇ ਇਹ ਸਤਲੁਜ ਵਾਲਾ ਪਾਸਾ ਛੱਡ ਕੇ ਦੋਵੇਂ ਧਿਰਾਂ ਕਿਸੇ ਵੀ ਪਾਸੇ ਆਪਣੀਆਂ ਹੱਦਾਂ ਵਿੱਚ ਵਾਧਾ ਕਰ ਸਕਦੀਆਂ ਹਨ। ਬਹਾਨਾ ਬਣਾਉਣ ਲਈ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਮੇਰਠ, ਬੰਬਈ, ਕਲਕੱਤਾ, ਲੁਧਿਆਣਾ ਇਹਨਾਂ ਸਭ ਥਾਵਾਂ ਤੋਂ ਲਿਆ ਕੇ ਫਿਰੋਜ਼ਪੁਰ ਦੀ ਛਾਉਣੀ ਵਿੱਚ ਫੌਜ ਦੀ ਗਿਣਤੀ ਬਹੁਤ ਜ਼ਿਆਦਾ ਵਧਾਉਣੀ ਸ਼ੁਰੂ ਕਰ ਦਿੱਤੀ। ਤੇ ਜਦੋਂ ਇਹ ਖਬਰ ਖਾਲਸਾ ਦਰਬਾਰ ਵਿੱਚ ਪਹੁੰਚੀ ਕਿ ਗੋਰਿਆਂ ਦੀ ਫੌਜ ਅਗਰੈਸਿਵ ਮੋਡ ਵਿੱਚ ਚੱਲ ਰਹੀ ਹੈ ਤੇ ਉਹ ਸਤਲੁਜ ਪਾਰ ਕਰਕੇ ਹਮਲਾ ਕਰਨ ਦੀ ਤਿਆਰੀ ਕਰ ਰਹੇ ਹਨ, ਤਾਂ ਦਰਬਾਰ ਵਿੱਚ ਫੈਸਲਾ ਕੀਤਾ ਗਿਆ ਕਿ ਛੇਤੀ ਤੋਂ ਛੇਤੀ ਸਤਲੁਜ ਪਾਰ ਕਰਕੇ ਤਿਆਰੀ ਖਿੱਚ ਰਹੀ ਗੋਰਿਆਂ ਦੀ ਫੌਜ ਉੱਤੇ ਹੀ ਧਾਵਾ ਬੋਲ ਦਿੱਤਾ ਜਾਵੇ। ਮਹਾਰਾਣੀ ਜਿੰਦਾ ਸਿਰਫ ਸ਼ੱਕ ਦੇ ਆਧਾਰ ਤੇ ਇੰਨਾ ਵੱਡਾ ਕਦਮ ਚੁੱਕਣ ਦੇ ਸਖਤ ਖਿਲਾਫ ਸੀ, ਪਰ ਕਿਉਂਕਿ ਇਹ ਡੋਗਰਿਆਂ ਤੇ ਅੰਗਰੇਜ਼ਾਂ ਦੀ ਮਿਲੀ ਭਗਤ ਸੀ ਤੇ ਦਰਬਾਰ ਦੇ ਲਗਭਗ ਸਾਰੇ ਮੰਤਰੀ ਹੀ ਅੰਗਰੇਜ਼ਾਂ ਨੇ ਖਰੀਦ ਲਏ ਸਨ, ਇਸ ਲਈ ਮਹਾਰਾਣੀ ਜਿੰਦ ਕੌਰ ਦੇ ਕੜਾ ਵਿਰੋਧ ਕਰਨ ਤੋਂ ਬਾਅਦ ਵੀ ਹਮਲਾ ਕਰਨ ਦਾ ਮਤਾ ਪਾਸ ਕਰ ਦਿੱਤਾ ਗਿਆ। ਉਹਨਾਂ ਸਮਿਆਂ ਵਿੱਚ ਖਾਲਸਾਈ ਫੌਜਾਂ ਪੂਰੀ ਚੜ੍ਹਦੀ ਕਲਾ ਵਿੱਚ ਸਨ। ਫਰਾਂਸ ਤੇ ਜਰਮਨੀ ਵਰਗੇ ਮੁਲਕਾਂ ਦੇ ਸਿਰ ਕੱਢਵੇਂ ਜਰਨੈਲ ਵੀ ਖਾਲਸਾ ਫੌਜ ਵਿੱਚ ਭਰਤੀ ਹੋ ਕੇ ਮਾਣ ਮਹਿਸੂਸ ਕਰਦੇ ਸਨ। ਹਰ ਤਰ੍ਹਾਂ ਦੇ ਉੱਨਤ ਹਥਿਆਰ ਖਾਲਸਾ ਫੌਜ ਤਿਆਰ ਕਰਨ ਦਾ ਤੇ ਬਾਹਰੋਂ ਖਰੀਦਣ ਦਾ ਦਮ ਰੱਖਦੀ ਸੀ। ਪਰ ਮਾੜੀ ਕਿਸਮਤ ਪੰਜਾਬ ਦੀ, ਜਿਨ੍ਹਾਂ ਦੇ ਹੱਥ ਵਿੱਚ ਇਸ ਬਹਾਦਰ ਫੌਜ ਦੀ ਵਾਗਡੋਰ ਸੀ, ਵਜ਼ੀਰ ਲਾਲ ਸਿੰਘ ਤੇ ਕਮਾਂਡਰ ਇਨ ਚੀਫ ਤੇਜਾ ਸਿੰਘ, ਇਹ ਦੋਵੇਂ ਹੀ ਅੰਗਰੇਜ਼ਾਂ ਦੇ ਹੱਥੋਂ ਵਿਕ ਚੁੱਕੇ ਸਨ ਤੇ ਉਹਨਾਂ ਦੇ ਹੁਕਮ ਤੋਂ ਬਿਨਾਂ ਪੈਰ ਵੀ ਨਹੀਂ ਪੁੱਟਦੇ ਸਨ। ਜੰਗ ਲਈ ਅੰਗਰੇਜ਼ ਫੌਜ ਦੀ ਤਿਆਰੀ ਪੂਰੀ ਨਾ ਹੋਣ ਕਰਕੇ ਬੇਵਜ੍ਹਾ ਹੀ ਖਾਲਸਾ ਫੌਜ ਨੂੰ 2 ਦਿਨ ਤੱਕ ਲਾਹੌਰ ਵਿੱਚ ਰੋਕ ਕੇ ਰੱਖਿਆ ਗਿਆ ਤੇ 2 ਦਿਨਾਂ ਬਾਅਦ ਵੀ ਜਦੋਂ ਆਪਣੇ ਕਮਾਂਡਰ ਨੇ ਕੋਈ ਤੇਜ਼ੀ ਨਾ ਵਿਖਾਈ ਤਾਂ ਫੌਜ ਆਪ ਮੁਹਾਰੇ ਹੋ ਕੇ ਹੀ ਅੱਗੇ ਵਧਣ ਲੱਗ ਪਈ ਤੇ ਬੇੜੀਆਂ ਦੇ ਪੁਲ ਰਾਹੀਂ ਸਤਲੁਜ ਪਾਰ ਕਰਕੇ 30,000 ਦੀ ਵੱਡੀ ਫੌਜ ਗੋਰਿਆਂ ਦੇ ਇਲਾਕੇ ਵਿੱਚ ਜਾ ਵੜੀ। ਹੁਣ ਇੱਥੇ ਗਲਤੀ ਸਰਾਸਰ ਖਾਲਸਾ ਫੌਜ ਦੀ ਮੰਨੀ ਜਾਣੀ ਸੀ, ਕਿਉਂਕਿ ਉਹ ਸੰਧੀ ਤੋੜ ਕੇ ਦੁਸ਼ਮਣ ਦੇ ਇਲਾਕੇ ਵਿੱਚ ਆ ਵੜੇ ਸਨ। ਪਿੱਛੇ ਮਹਾਰਾਣੀ ਜਿੰਦਾ ਮਹਿਲਾਂ ਵਿੱਚ ਬੇਵਸ ਬੈਠੀ ਆਪਣੀ ਬਰਬਾਦੀ ਦਾ ਤਮਾਸ਼ਾ ਵੇਖਣ ਨੂੰ ਮਜਬੂਰ ਹੋ ਰਹੀ ਸੀ। ਆਖਰ ਕੌਣ ਹੈ ਜੋ ਉਸ ਦੀ ਮਦਦ ਕਰ ਸਕਦਾ ਹੈ? ਇਸ ਸੋਚ ਵਿੱਚ ਡੁੱਬੀ ਜਿੰਦਾ ਨੂੰ ਉਦੋਂ ਸੁੱਖ ਦਾ ਸਾਹ ਆਇਆ ਜਦੋਂ ਉਸ ਦੇ ਖਿਆਲਾਂ ਦੀ ਉਡਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰ ਤੇ ਜਾ ਟਕਰਾਈ। ਇਤਿਹਾਸ ਵਿੱਚ ਅਕਸਰ ਜ਼ਿਕਰ ਮਿਲਦਾ ਹੈ ਕਿ ਸਭਰਾਵਾਂ ਦੀ ਜੰਗ ਵੇਲੇ ਸਾਥ ਦੇਣ ਲਈ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਇੱਕ ਚਿੱਠੀ ਲਿਖੀ ਸੀ, ਪਰ ਉਸ ਤੋਂ ਪਹਿਲਾਂ ਮੁੱਦਕੀ ਦੀ ਜੰਗ ਵੇਲੇ ਵੀ ਮਹਾਰਾਣੀ ਜਿੰਦ ਕੌਰ ਨੇ ਠੀਕ ਇਹੋ ਜਿਹੀ ਹੀ ਇੱਕ ਚਿੱਠੀ ਲਿਖੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਨੂੰ। ਮਹਾਰਾਣੀ ਜਿੰਦ ਕੌਰ ਨੇ ਤੁਰੰਤ ਇੱਕ ਚਿੱਠੀ ਲਿਖਵਾ ਕੇ ਆਪਣੇ ਸਭ ਤੋਂ ਭਰੋਸੇਮੰਦ ਘੋੜਸਵਾਰਾਂ ਰਾਹੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਭੇਜੀ। ਚਿੱਠੀ ਉਦੋਂ ਪਹੁੰਚੀ ਜਦੋਂ ਸ਼ਾਮ ਦਾ ਵੇਲਾ ਸੀ। ਸ਼੍ਰੀ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਬਾਬਾ ਹਨੂੰਮਾਨ ਸਿੰਘ ਜੀ ਸਰੋਵਰ ਦੇ ਕੰਢੇ ਤੇ ਸ਼ਾਂਤ ਬੈਠੇ ਸਨ, ਪਰ ਚਿੱਠੀ ਵਿੱਚ ਜੋ ਬੋਲ ਲਿਖੇ ਸਨ ਉਹਨਾਂ ਨੂੰ ਪੜ੍ਹ ਕੇ ਕੋਈ ਅਣਖੀਲਾ ਮਰਦ ਸ਼ਾਂਤ ਕਿਵੇਂ ਰਹਿ ਸਕਦਾ ਸੀ? ਉਹਨਾਂ ਅੱਖਰਾਂ ਨੂੰ ਪੜ੍ਹਦੇ ਹੀ ਬਾਬਾ ਜੀ ਦੇ ਖੂਨ ਵਿੱਚ ਉਬਾਲਾ ਆਉਣ ਲੱਗ ਪਿਆ, ਡੋਲੇ ਫੜਕਣ ਲੱਗ ਪਏ। ਬਾਬਾ ਜੀ ਦੀ ਉਮਰ ਉਸ ਸਮੇਂ 90 ਸਾਲ ਤੋਂ ਵੀ ਵੱਧ ਸੀ।
ਪਰ ਜਦੋਂ ਇਰਾਦੇ ਪੱਕੇ ਹੋਣ, ਉਦੋਂ ਇਹ ਗੱਲਾਂ ਫਰਕ ਨਹੀਂ ਪਾਉਂਦੀਆਂ। ਉਸੇ ਸਮੇਂ ਫਿਰੋਜ਼ਪੁਰ ਵੱਲ ਚਾਲੇ ਪਾਉਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ ਤੇ ਰਵਾਇਤੀ ਸ਼ਸਤਰਾਂ ਤੇ ਨੀਲੇ ਬਾਣੇ ਵਿੱਚ ਤਿਆਰ ਬਰ ਤਿਆਰ ਸ਼੍ਰੋਮਣੀ ਬੁੱਢਾ ਦਲ ਦੀ ਨਿਹੰਗ ਸਿੰਘਾਂ ਦੀ ਫੌਜ ਘੋੜਿਆਂ ਤੇ ਸਵਾਰ ਹੋ ਕੇ ਰਵਾਨਾ ਹੋ ਗਈ ਤੇ ਅਗਲੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਸਤਲੁਜ ਪਾਰ ਕਰਕੇ ਖਾਲਸਾਈ ਫੌਜਾਂ ਨਾਲ ਜਾ ਰਲੀ। ਜਦੋਂ ਘੋੜਿਆਂ ਦੀਆਂ ਪੈੜਾਂ ਦੀ ਆਵਾਜ਼ ਤੇ ਅਸਮਾਨ ਚੀਰਦੇ ਜੈਕਾਰਿਆਂ ਦੀ ਗੂੰਜ ਲਾਲ ਸਿੰਘ ਤੇ ਤੇਜਾ ਸਿੰਘ ਦੇ ਕੰਨੀਂ ਪਈ, ਤਾਂ ਉਹਨਾਂ ਦੇ ਚਿਹਰੇ ਪੀਲੇ ਪੈ ਗਏ। ਤੁਰੰਤ ਅੰਗਰੇਜ਼ਾਂ ਨੂੰ ਗੁਪਤ ਸੁਨੇਹਾ ਭੇਜਿਆ ਗਿਆ ਕਿ ਉਹ ਅੱਜ ਹਮਲਾ ਕਰਨ ਦੀ ਟਾਲ ਕਰ ਦੇਣ ਤੇ ਆਪਣੀ ਤਾਕਤ ਵਿੱਚ ਜਿੰਨਾ ਹੋ ਸਕੇ ਵਾਧਾ ਕਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਹੁਣ ਖਾਲਸਾ ਫੌਜ ਦੇ ਨਾਲ ਇੱਕ ਇਹੋ ਜਿਹੀ ਫੌਜੀ ਟੁਕੜੀ ਆ ਰਲੀ ਹੈ ਜਿਸ ਨੂੰ ਤੁਸੀਂ ਹੁਣ ਦੀਆਂ ਤਿਆਰੀਆਂ ਦੇ ਸਿਰ ਤੇ ਤਾਂ ਨਹੀਂ ਰੋਕ ਸਕਦੇ, ਜਿਨ੍ਹਾਂ ਨੂੰ ਰੋਕਣਾ ਤੁਹਾਡੀਆਂ ਹੁਣ ਦੀਆਂ ਤਿਆਰੀਆਂ ਦੇ ਸਿਰ ਤੇ ਤਾਂ ਬਹੁਤ ਬਹੁਤ ਮੁਸ਼ਕਲ ਹੈ। ਤੇ ਅਗਲੇ ਦਿਨ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਮੂੰਹ ਨੇਰੇ ਖਾਲਸਾ ਫੌਜ ਦੇ ਦੋਵੇਂ ਆਗੂ ਲਾਲ ਸਿੰਘ ਤੇ ਤੇਜਾ ਸਿੰਘ ਨੇ ਬਹਾਨਾ ਬਣਾਇਆ ਕਿ ਆਪਾਂ ਅੰਗਰੇਜ਼ ਫੌਜ ਨੂੰ ਘੇਰ ਕੇ ਹਮਲਾ ਕਰਾਂਗੇ। ਕਿਸੇ ਯੁੱਧ ਨੀਤੀ ਨੂੰ ਅਮਲ ਵਿੱਚ ਲਿਆਉਣ ਦਾ ਬਹਾਨਾ ਬਣਾ ਕੇ ਦੋਵੇਂ 5-5 ਹਜ਼ਾਰ ਫੌਜ ਦੀਆਂ ਦੋ ਟੁਕੜੀਆਂ ਲੈ ਕੇ ਵੱਖ-ਵੱਖ ਦਿਸ਼ਾਵਾਂ ਵੱਲ ਵਧ ਗਏ ਤੇ ਥੋੜ੍ਹੇ ਸਮੇਂ ਬਾਅਦ ਹੀ ਜੰਗਲ ਵਿੱਚ ਕਿਤੇ ਗੁੰਮ ਹੋ ਗਏ। ਇਸ ਤੋਂ ਕੁਝ ਸਮੇਂ ਬਾਅਦ ਹੀ ਅੰਗਰੇਜ਼ ਫੌਜ ਨੇ ਹਮਲਾ ਕਰ ਦਿੱਤਾ। ਇਉਂ ਜਾਪਦਾ ਹੈ ਕਿ ਇਹਨਾਂ ਨੇ ਹੀ ਗੋਰਿਆਂ ਨੂੰ ਖਬਰ ਭੇਜੀ ਹੋਊਗੀ। ਇੱਕੋ ਝਟਕੇ ਵਿੱਚ ਹੀ ਫੌਜ ਦੇ 10,000 ਸਿਪਾਹੀ ਘਟ ਗਏ। ਉੱਤੋਂ ਫੌਜ ਦਾ ਕਮਾਂਡਰ ਹੈ ਨਹੀਂ, ਕੋਈ ਯੁੱਧ ਨੀਤੀ ਨਹੀਂ ਬਣਾਈ ਹੋਈ, ਕੋਈ ਮੋਰਚੇ ਤਿਆਰ ਨਹੀਂ, ਤੋਪਾਂ ਵਿੱਚ ਬਰੂਦ ਨਹੀਂ ਭਰਿਆ ਹੋਇਆ। ਫੌਜ ਤਾਂ ਇੰਜ ਖੜ੍ਹੀ ਸੀ ਜਿਵੇਂ ਕੋਈ ਭੇਡਾਂ ਦਾ ਝੁੰਡ ਖੜ੍ਹਾ ਹੋਵੇ। ਅਚਾਨਕ ਹੋਏ ਹਮਲੇ ਵਿੱਚ ਗੋਰਿਆਂ ਦੀਆਂ ਤੋਪਾਂ ਦੇ ਗੋਲੇ ਇੰਜ ਆ ਆ ਵੱਜਦੇ ਸਨ ਜਿਵੇਂ ਮੱਖੀਆਂ ਦੇ ਛੱਤੇ ਦੇ ਉੱਤੇ ਰੋੜਾ ਮਾਰਿਆ ਹੋਵੇ। ਫੌਜ ਭਾਵੇਂ ਕਿੰਨੀ ਹੀ ਬਹਾਦਰ ਕਿਉਂ ਨਾ ਹੋਵੇ, ਜਦੋਂ ਰਾਹ ਪਾਉਣ ਵਾਲਾ ਕਮਾਂਡਰ ਹੀ ਨਾ ਹੋਵੇ ਤਾਂ ਲੜਨਾ ਬਹੁਤ ਔਖਾ ਹੋ ਜਾਂਦਾ ਹੈ। ਅਚਾਨਕ ਹੋਏ ਇਸ ਹਮਲੇ ਕਾਰਨ ਇੱਕ ਵਾਰ ਤਾਂ ਖਾਲਸਾ ਫੌਜ ਵਿੱਚ ਭਗਦੜ ਜਿਹੀ ਮਚ ਗਈ, ਪਰ ਫਿਰ ਬਾਬਾ ਹਨੂੰਮਾਨ ਸਿੰਘ ਜੀ ਨੇ ਅੱਗੇ ਹੋ ਕੇ ਮੋਰਚਾ ਸਾਂਭਿਆ। ਆਪਣੀ ਨਿਹੰਗ ਸਿੰਘਾਂ ਦੀ ਰੈਜੀਮੈਂਟ ਸਮੇਤ ਬਾਬਾ ਹਨੂੰਮਾਨ ਸਿੰਘ ਜੀ ਨੇ ਪੂਰੀ ਖਾਲਸਾਈ ਫੌਜ ਦੀ ਅਗਵਾਈ ਆਪਣੇ ਹੱਥ ਵਿੱਚ ਲੈ ਲਈ ਤੇ ਹੌਲੀ-ਹੌਲੀ ਖਾਲਸਾ ਫੌਜ ਨੇ ਜੰਗੇ ਮੈਦਾਨ ਵਿੱਚ ਵਾਪਸੀ ਕੀਤੀ। ਹੁਣ ਖਾਲਸਾਈ ਫੌਜਾਂ ਗੋਰਿਆਂ ਨੂੰ ਮੂੰਹ ਤੋੜ ਜਵਾਬ ਦੇ ਰਹੀਆਂ ਸਨ। ਚਾਰੇ ਪਾਸੇ ਵੱਡੇ ਪੱਧਰ ਤੇ ਕੱਟ-ਵੱਢ ਚੱਲ ਰਹੀ ਸੀ। ਇੰਜ ਜਾਪਦਾ ਸੀ ਜਿਵੇਂ ਕਿਸੇ ਨੇ ਜ਼ਮੀਨ ਤੇ ਲਹੂ ਦਾ ਲਾਲ ਗਲੀਚਾ ਵਿਛਾ ਦਿੱਤਾ ਹੋਵੇ। ਬਾਬਾ ਜੀ ਦੇ ਨਿਹੰਗ ਸਿੰਘਾਂ ਨੇ ਆਪਣੇ ਰਵਾਇਤੀ ਸ਼ਸਤਰਾਂ ਨਾਲ ਹੀ ਗੋਰਿਆਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਪਰ ਜੰਗ ਲੜਨਾ ਕੋਈ ਖੇਡ ਨਹੀਂ ਹੁੰਦੀ। ਇੱਕੇ ਦਮ ਜੰਗੇ ਮੈਦਾਨ ਵਿੱਚ ਹੀ ਨਵਾਂ ਕਮਾਂਡਰ ਮਿਲਣਾ, ਉਹ ਵੀ ਉਸ ਸਮੇਂ ਜਦੋਂ ਫੌਜ ਵਿੱਚ ਭਗਦੜ ਦਾ ਮਾਹੌਲ ਹੋਵੇ। ਜੰਗਾਂ ਜਿੱਤਣ ਵਿੱਚ ਤਾਂ ਉਦੋਂ ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ ਹੈ ਜਦੋਂ ਹਰ ਦਾਅ ਪੇਚ ਆਪਣੇ ਕਮਾਂਡਰ ਨਾਲ ਕਈ-ਕਈ ਮਹੀਨਿਆਂ ਤੱਕ ਅਭਿਆਸ ਕੀਤਾ ਹੋਵੇ, ਹਰ ਪੱਖੋਂ ਤਿਆਰੀ ਪੂਰੀ ਪੱਕੀ ਹੋਵੇ, ਤੇ ਫਿਰ ਸਿੱਖ ਫੌਜ ਦੇ ਜਿੱਤਣ ਦੇ ਕਿੰਨੇ ਕੁ ਮੌਕੇ ਹੋਣਗੇ, ਇਹ ਅੰਦਾਜ਼ਾ ਤਾਂ ਤੁਸੀਂ ਲਾ ਹੀ ਸਕਦੇ ਹੋ। ਸੋ ਆਖਿਰਕਾਰ ਆਪਣਿਆਂ ਦੀਆਂ ਗੱਦਾਰੀਆਂ ਕਰਕੇ ਸਿੱਖ ਫੌਜ ਦੀ ਹਾਰ ਹੋਈ। ਪਰ ਅੰਤ ਸਮੇਂ ਤੱਕ ਖਾਲਸਾਈ ਫੌਜਾਂ ਨੇ ਗੋਰਿਆਂ ਦਾ ਉਹ ਹਾਲ ਕਰ ਦਿੱਤਾ ਸੀ ਕਿ ਜਿਹੜੇ ਸਿਪਾਹੀ ਇੱਥੋਂ ਬਚ ਕੇ ਗਏ, ਉਹਨਾਂ ਨੇ ਬਾਅਦ ਵਿੱਚ ਆਪਣੀਆਂ ਜੀਵਨੀਆਂ ਵਿੱਚ, ਆਪਣੀਆਂ ਡਾਇਰੀਆਂ ਵਿੱਚ ਲਿਖਿਆ ਕਿ ਜੇ ਇਸ ਨੂੰ ਜਿੱਤ ਕਹਿੰਦੇ ਹਾਂ ਤਾਂ ਫਿਰ ਹਾਰ ਕਿਹੋ ਜਿਹੀ ਹੁੰਦੀ ਹੈ।
ਇਸ ਨਾਕਾਮੀ ਦੀ ਖਬਰ ਕਿਤੇ ਲੰਡਨ ਤੱਕ ਨਾ ਪਹੁੰਚ ਜਾਵੇ, ਇਹ ਲੁਕਾਉਣ ਲਈ ਗੋਰੇ ਅਫਸਰਾਂ ਨੇ ਸਾਰੇ ਸਰਕਾਰੀ ਰਿਕਾਰਡ ਸਾੜ ਦਿੱਤੇ। ਭਾਵੇਂ ਜਿੱਤ ਹੱਥ ਚੋਂ ਨਿਕਲ ਗਈ ਸੀ, ਪਰ ਬਾਬਾ ਹਨੂੰਮਾਨ ਸਿੰਘ ਜੀ ਆਪਣੀ ਇੱਕ ਛੋਟੀ ਜਿਹੀ ਟੁਕੜੀ ਨਾਲ ਉੱਥੋਂ ਨਿਕਲਣ ਵਿੱਚ ਕਾਮਯਾਬ ਹੋ ਗਏ। ਇਸ ਤੋਂ ਬਾਅਦ ਬੁੱਢਾ ਦਲ ਨੇ ਪਟਿਆਲਾ ਰਿਆਸਤ ਵੱਲ ਚਾਲੇ ਪਾਏ, ਕਿਉਂਕਿ ਸਿੰਘ ਮੰਨਦੇ ਸਨ ਕਿ ਪਟਿਆਲਾ ਇੱਕ ਸਿੱਖ ਰਿਆਸਤ ਹੈ ਤੇ ਉੱਥੇ ਉਹਨਾਂ ਨੂੰ ਕੋਈ ਤੰਗੀ ਨਹੀਂ ਆਊਗੀ। ਪਟਿਆਲੇ ਦੇ ਨੇੜੇ ਇੱਕ ਥਾਂ, ਜਿਸ ਨੂੰ ਨਿਹੰਗ ਸਿੰਘਾਂ ਦਾ ਟੋਭਾ ਕਿਹਾ ਜਾਂਦਾ ਸੀ, ਬੁੱਢਾ ਦਲ ਨੇ ਉੱਥੇ ਆਪਣਾ ਪੜਾਅ ਲਗਾਇਆ। ਪਰ ਪਟਿਆਲਾ, ਜਿੰਦ, ਫਿਰੋਜ਼ਪੁਰ, ਇਹ ਸਾਰੀਆਂ ਰਿਆਸਤਾਂ ਉਸ ਸਮੇਂ ਅੰਗਰੇਜ਼ਾਂ ਦੇ ਅੰਡਰ ਆਉਂਦੀਆਂ ਸਨ ਤੇ ਪਟਿਆਲੇ ਦਾ ਮਹਾਰਾਜਾ ਕਰਮ ਸਿੰਘ ਨਿਹੰਗ ਸਿੰਘਾਂ ਦਾ ਸਾਥ ਦੇ ਕੇ ਆਪਣੇ ਲਈ ਕੋਈ ਮੁਸ਼ਕਿਲ ਨਹੀਂ ਖੜ੍ਹੀ ਕਰਨਾ ਚਾਹੁੰਦਾ ਸੀ। ਸੋ ਉਸਨੇ ਗੋਰੀ ਸਰਕਾਰ ਕੋਲ ਸਿੰਘਾਂ ਦੀ ਮੁਖਬਰੀ ਕਰ ਦਿੱਤੀ। 2 ਦਿਨਾਂ ਦੇ ਭੁੱਖੇ ਪਿਆਸੇ, ਥੱਕੇ ਟੁੱਟੇ, ਜ਼ਖਮੀ ਸਿੰਘ ਹਜੇ ਆਪਣੇ ਲਈ ਲੰਗਰ ਤਿਆਰ ਕਰ ਹੀ ਰਹੇ ਸਨ ਕਿ ਗੋਰਿਆਂ ਨੇ ਤੋਪਾਂ ਤੇ ਬੰਦੂਕਾਂ ਸਮੇਤ ਇੱਕ ਵੱਡੀ ਗਿਣਤੀ ਵਿੱਚ ਫੌਜ ਲੈ ਕੇ ਘੇਰਾ ਪਾ ਲਿਆ ਤੇ ਬਿਨਾਂ ਕਿਸੇ ਵਾਰਨਿੰਗ ਦੇ, ਬਿਨਾਂ ਕਿਸੇ ਸੂਚਨਾ ਦੇ ਤੋਪਾਂ ਤੇ ਬੰਦੂਕਾਂ ਦੇ ਮੂੰਹ ਖੋਲ੍ਹ ਦਿੱਤੇ। ਹੁਣ ਤੋਪਾਂ ਤੇ ਗੋਲੀਆਂ ਸਾਹਮਣੇ ਸਿਰਫ ਰਵਾਇਤੀ ਹਥਿਆਰਾਂ ਨਾਲ ਲੜਨ ਵਾਲੇ ਸਿੰਘ ਕੀ ਕਰ ਸਕਦੇ ਸਨ? ਉਸੇ ਇੱਕੋ ਥਾਂ ਤੇ ਉਸ ਦਿਨ 15,000 ਤੋਂ ਵੱਧ ਨਿਹੰਗ ਸਿੰਘ ਸ਼ਹੀਦ ਹੋਏ। ਬਾਬਾ ਹਨੂੰਮਾਨ ਸਿੰਘ ਜੀ ਦੀ ਉਮਰ 90 ਸਾਲ ਤੋਂ ਵੀ ਵੱਧ ਸੀ, ਉੱਤੋਂ ਉਹ ਬੁਰੀ ਤਰ੍ਹਾਂ ਜ਼ਖਮੀ ਸਨ, ਪਰ ਫੇਰ ਵੀ ਉਹ ਦੁਸ਼ਮਣ ਨਾਲ ਜੂਝਦੇ ਰਹੇ। ਇੱਕ ਗੋਲੀ ਬਾਬਾ ਜੀ ਦੀ ਬਾਂਹ ਦੇ ਕੋਲੋਂ ਘਸ ਕੇ ਲੰਘ ਗਈ। ਕੁਝ ਟਾਈਮ ਬਾਅਦ ਦੂਸਰੀ ਗੋਲੀ ਆ ਕੇ ਪੱਟ ਤੇ ਸਿੱਧੀ ਵੱਜੀ। ਲਹੂ ਲੁਹਾਨ ਹੁੰਦੇ ਬਾਬਾ ਜੀ ਇੱਥੇ ਵੀ ਗੋਰਿਆਂ ਨੂੰ ਚਕਮਾ ਦੇ ਕੇ ਨਿਕਲਣ ਵਿੱਚ ਕਾਮਯਾਬ ਹੋ ਗਏ। ਇਸ ਤੋਂ ਬਾਅਦ ਉਹ ਆਪਣੇ ਅੰਤਿਮ ਕੁਝ ਸਿੰਘਾਂ ਦੇ ਨਾਲ ਘੜਾਮ ਵੱਲ ਨੂੰ ਅੱਗੇ ਵਧ ਗਏ। ਨਾਲ ਦੇ ਸਿੰਘਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਹਕੀਮ ਸੱਦ ਲੈਂਦੇ ਆਂ, ਤੁਸੀਂ ਆਰਾਮ ਕਰ ਲਓ। ਪਰ ਇੰਨੇ ਜ਼ਖਮ ਸਹਿਣ ਤੋਂ ਬਾਅਦ ਵੀ ਬਾਬਾ ਜੀ ਨੇ ਸੀ ਨਾ ਕੀਤੀ। ਇੱਥੇ ਪਿੱਛਾ ਕਰ ਰਹੀ ਫੌਜ ਦੇ ਨਾਲ ਬਾਬਾ ਜੀ ਦੀ ਅੰਤਿਮ ਲੜਾਈ ਹੋਈ। ਇੱਕ ਤੋਪ ਦਾ ਗੋਲਾ ਸਿੱਧਾ ਆ ਕੇ ਬਾਬਾ ਜੀ ਦੇ ਵੱਜਿਆ। ਤੋਪ ਦਾ ਗੋਲਾ ਕੋਈ ਆਮ ਮਨੁੱਖ ਸਹਾਰ ਨਹੀਂ ਸਕਦਾ, ਪਰ ਫੇਰ ਵੀ ਬਾਬਾ ਜੀ ਰੁਕੇ ਨਾ, ਟਿਕ ਕੇ ਨਾ ਬੈਠੇ। ਆਪਣੀ ਸਰੀਰਕ ਸਮਰੱਥਾ ਮੁਤਾਬਕ ਦੁਸ਼ਮਣ ਨਾਲ ਜੂਝਦੇ ਹੀ ਰਹੇ ਤੇ ਅੰਤ ਵਿੱਚ ਸ਼ਮਸ਼ੀਰ ਉਹਨਾਂ ਦੇ ਹੱਥੋਂ ਉਦੋਂ ਛੁੱਟੀ ਜਦੋਂ ਅਕਾਲ ਪੁਰਖ ਨੇ ਉਹਨਾਂ ਦੇ ਲਈ ਸੱਚਖੰਡ ਸਾਹਿਬ ਦੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਬਾਬਾ ਹਨੂੰਮਾਨ ਸਿੰਘ ਜੀ ਸ਼ਾਨ ਨਾਲ ਕੌਮ ਦੇ ਲਈ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਅੱਜ ਸੋਹਾਣਾ, ਮੋਹਾਲੀ, ਚੰਡੀਗੜ੍ਹ ਵਿਖੇ ਉਹਨਾਂ ਦੀ ਯਾਦ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਸਥਾਪਿਤ ਹੈ। ਸੋ ਇਹ ਸੀ ਮਾਨਯੋਗ ਇਤਿਹਾਸ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦਾ। ਵੀਡੀਓ ਪਸੰਦ ਆਇਆ ਤਾਂ
ਸੋ ਇਤਿਹਾਸ ਤੁਸੀਂ ਦੇਖਿਆ ਜਥੇਦਾਰ ਅਕਾਲੀ ਬਾਬਾ ਹਨੂੰਮਾਨ ਸਿੰਘ ਦਾ, ਜਿਨ੍ਹਾਂ ਦੇ ਬਹਾਦਰੀ ਦਾ ਕਿੱਸਾ ਵੀ ਤੁਸੀਂ ਸੁਣਿਆ ਤੇ 90 ਸਾਲਾਂ ਦੀ ਉਮਰ ਦੇ ਵਿੱਚ ਅੰਗਰੇਜ਼ਾਂ ਨੂੰ ਭਾਜੜਾਂ ਪਾਉਣ ਵਾਲਾ ਮਹਾਨ ਯੋਧਾ, ਜੋ ਅੰਤ ਵੇਲੇ ਆਪਣੇ ਸ਼ਹਾਦਤ ਦੇ ਜਾਮ ਪੀ ਗਿਆ। ਸੋ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।